ਸਤਿ ਸ਼੍ਰੀ ਅਕਾਲ, Dainik Savera ਦੇ ਵਿੱਚ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਸੂਤਰਾਂ ਦੇ ਹਵਾਲੇ ਤੋਂ ਸਾਹਮਣੇ ਆ ਰਹੀ ਹੈ, ਜੋ ਕਿ ਕਾਂਗਰਸ ਦੇ ਵਿਧਾਇਕ DR Rajkumar Chabbewal ਆਪ ਪਾਰਟੀ ਦੇ ਵਿੱਚ ਅੱਜ ਸ਼ਾਮਲ ਹੋ ਸਕਦੇ ਨੇ। ਦੱਸ ਦਈਏ ਕਿ ਸੂਤਰਾਂ ਦੇ ਹਵਾਲੇ ਤੋਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ ਹੁਸ਼ਿਆਰਪੁਰ ਤੋਂ DR Rajkumar Chabbewal ਜੋ ਕਾਂਗਰਸ ਦੇ ਵਿਧਾਇਕ ਨੇ, ਉਹ ਅੱਜ ਆਪ ਪਾਰਟੀ ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਇੰਨਾ ਹੀ ਨਹੀਂ, ਲੋਕ ਸਭਾ ਚੋਣਾਂ ਲਈ ਉਹਨਾਂ ਨੂੰ ਉਮੀਦਵਾਰ ਵੀ ਆਪ ਪਾਰਟੀ ਐਲਾਨ ਸਕਦੀ ਹੈ। ਇਸ ਤੇ ਜ਼ਿਆਦਾ ਜਾਣਕਾਰੀ ਲੈ ਲੈਂਦੇ ਹਾਂ ਮੇਰੇ ਸਹਿਯੋਗੀ ਨੀਲ ਤੋਂ। ਜੀ ਨੀਲ, ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਵਿਧਾਇਕ DR Rajkumar Chabbewal ਆਪ ਦੇ ਵਿੱਚ ਸ਼ਾਮਲ ਹੋ ਸਕਦੇ ਨੇ।
ਜੀ ਬਿਲਕੁਲ, ਅੱਜ 2 ਵਜੇ ਮੁੱਖ ਮੰਤਰੀ ਦੀ ਹਾਜ਼ਰੀ ਵਿੱਚ DR Rajkumar Chabbewal Aam Aadmi party ਦੇ ਵਿੱਚ ਸ਼ਾਮਲ ਹੋ ਜਾਣਗੇ। ਸੂਤਰਾਂ ਦੇ ਹਵਾਲੇ ਨਾਲ ਹਾਲਾਂਕਿ ਖਬਰ ਹੈ, ਪਰ ਇਹਦੀ ਪੁਸ਼ਟੀ ਹੋ ਚੁੱਕੀ ਹੈ ਅੰਦਰੂਨੀ ਸੂਤਰਾਂ ਤੋਂ, ਸੀਐਮ ਹਾਊਸ ਦੇ ਅੰਦਰੂਨੀ ਸੂਤਰਾਂ ਤੋਂ ਪੁਸ਼ਟੀ ਹੋ ਚੁੱਕੀ ਹੈ। Dainik Savera ਬੜੇ ਦਾਅਵੇ ਨਾਲ ਤੇ ਬੜੀ ਜ਼ਿੰਮੇਵਾਰੀ ਨਾਲ ਇਹ ਖਬਰ ਦੇ ਰਿਹਾ ਹੈ ਕਿ ਉਹ ਲੋਕ ਸਭਾ ਰਿਜ਼ਰਵ ਹਲਕਾ ਹੁਸ਼ਿਆਰਪੁਰ ਉੱਥੋਂ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੋਣਗੇ। DR Rajkumar Chabbewal ਬੜੇ ਜਾਣੇ ਮਾਣੇ ਰਾਜਨੀਤਿਕ ਵਿਅਕਤੀ ਨੇ। ਚੱਬੇਵਾਲ ਹਲਕੇ ਤੋਂ, ਚੱਬੇਵਾਲ ਉਹਨਾਂ ਦਾ ਪਿੰਡ ਹੈ, ਉਹ ਚੱਬੇਵਾਲ ਜਿਹੜਾ ਹੈਗਾ ਸ਼ਾਮ 84 ਸ਼ਾਇਦ ਉਹਨਾਂ ਦਾ ਹਲਕਾ ਹੈ, ਜੇ ਮੈਂ ਗਲਤ ਨਾ ਹੋਵਾਂ ਤਾਂ। ਉੱਥੋਂ ਕਾਂਗਰਸ ਦੇ ਜਿਹੜਾ ਹੈ ਵਿਧਾਇਕ ਵੀ ਨੇ ਤੇ ਉਹ ਡਿਪਟੀ ਨੇਤਾ ਵਿਰੋਧੀ ਧਿਰ ਵੀ ਨੇ। ਜੀ।
ਜੀ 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 ਨੀਲ, ਇਹਨਾਂ ਦਾ ਕੀ ਕਾਰਨ ਹੋ ਸਕਦਾ ਹੈ ਜਿਹੜਾ ਆਪ ਦੇ ਵਿੱਚ ਸ਼ਾਮਲ ਹੋ ਰਹੇ ਨੇ?
ਦੇਖੋ, ਇਹ ਆਮ ਤੌਰ ਤੇ ਚੋਣਾਂ ਦੇ ਦਿਨਾਂ 'ਚ ਇਹ ਰਾਜਨੀਤਿਕ ਜਿਹੜੀ ਅਦਲਾ ਬਦਲੀ ਹੈ ਇਹ ਚੱਲਦੀ ਰਹਿੰਦੀ ਹੈ, ਦਲ ਬਦਲੀ ਚੱਲਦੀ ਰਹਿੰਦੀ ਹੈ। ਪਰ ਜਿਸ ਤਰ੍ਹਾਂ ਦਾ ਇਸ ਵਕਤ ਆਮ ਆਦਮੀ ਪਾਰਟੀ ਤੇ ਮੁੱਖ ਵਿਰੋਧੀ ਧਿਰ ਕਾਂਗਰਸ ਦੇ ਵਿੱਚ ਪੇਚਾ ਪਿਆ ਹੋਇਆ ਹੈ, ਉਸ ਤੋਂ ਇੱਕ ਦੂਜੇ ਦੇ ਬੰਦੇ ਖਿੱਚਣ ਦਾ, ਕੋਈ ਤਿਤਲੀਆਂ ਕਹਿ ਰਿਹਾ ਹੈ, ਪਿੱਛੇ ਜੇ ਗੁਰਪ੍ਰੀਤ ਸਿੰਘ ਜੀਪੀ ਚਲੇ ਗਏ ਜਿਹੜੇ ਕਿ ਸਾਬਕਾ ਵਿਧਾਇਕ ਨੇ ਕਾਂਗਰਸ ਪਾਰਟੀ ਦੇ, ਤੇ ਹੁਣ ਡਾਕਟਰ ਚੱਬੇਵਾਲ ਜੋ ਕਿ ਸਿਟਿੰਗ ਐਮਐਲਏ ਚਲੇ ਗਏ, ਕਾਂਗਰਸ ਦੀ ਇੱਕ ਤਾਂ ਵਿਧਾਨ ਸਭਾ ਵਿੱਚ ਗਿਣਤੀ ਘਟ ਜਾਏਗੀ ਇਸ ਨਾਲ, ਤੇ ਦੂਜਾ ਕਾਂਗਰਸ ਨੂੰ ਇੰਨਾ ਵੱਡਾ ਝਟਕਾ ਲੱਗੇਗਾ ਕਿ ਸ਼ਾਇਦ ਕਾਂਗਰਸ ਜਾਂ ਨੇਤਾ ਵਿਰੋਧੀ ਧਿਰ ਪ੍ਰਤਾਪ ਸਿੰਘ ਬਾਜਵਾ ਜਾਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਇਸ ਨੂੰ ਲੈ ਕੇ ਅੱਗੇ ਫੇਸ ਕਰਨਾ ਉਹਨਾਂ ਨੂੰ ਪਬਲਿਕ ਨੂੰ ਔਖਾ ਹੋ ਜਾਏਗਾ, ਆਪਣੇ ਸਿਆਸੀ ਵਿਰੋਧੀਆਂ ਨੂੰ, ਖਾਸ ਕਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਫੇਸ ਕਰਨਾ ਔਖਾ ਹੋ ਜਾਏਗਾ ਤੇ ਇਹਨਾਂ ਦੀ ਲੀਡਰਸ਼ਿਪ ਦੇ ਉੱਤੇ ਵੀ ਸਵਾਲ ਉੱਠੇਗਾ ਕਿ ਇੱਕ ਏਡਾ ਵੱਡਾ ਜਿਹੜਾ ਹੈਗਾ ਸੰਨ ਮਾਰ ਦਿੱਤੀ ਹੈ ਆਮ ਆਦਮੀ ਪਾਰਟੀ ਨੇ ਕਾਂਗਰਸ ਦੇ ਵਿੱਚ।
ਜੀ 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 ਨੀਲ, ਕਿਹਾ ਜਾ ਰਿਹਾ ਹੈ ਕਿ ਆਪ ਪਾਰਟੀ ਜਲਦੀ ਹੀ ਆਪਣੀ ਜਿਹੜੀ ਹੈ ਦੂਜੀ ਲਿਸਟ ਵੀ ਜਾਰੀ ਕਰ ਦੇਵੇਗੀ, ਪਰ ਹੁਣ ਦੇਖਣਾ ਹੋਵੇਗਾ ਕਿ DR Rajkumar Chabbewal ਨੂੰ ਇਸ ਦੇ ਲਈ ਜਿਹੜੀ ਹੈ ਉਮੀਦਵਾਰ ਐਲਾਨਿਆ ਜਾਂਦਾ, ਹੁਸ਼ਿਆਰਪੁਰ ਤੋਂ ਹੀ ਦਿੱਤੀ ਜਾਂਦੀ ਹੈ ਜਾਂ ਕਿਸੇ ਹੋਰ ਥਾਂ ਤੋਂ ਦਿੱਤੀ ਜਾਂਦੀ ਹੈ ਸੀਟ?
ਨਹੀਂ ਜੀ, ਹੁਸ਼ਿਆਰਪੁਰ ਤੋਂ ਹੀ ਤੈਅ ਹੈ, ਕਿਉਂਕਿ ਹੁਸ਼ਿਆਰਪੁਰ ਜਿਹੜਾ ਸੰਸਦੀ ਖੇਤਰ ਹੈ ਉਹ ਰਿਜ਼ਰਵ ਹੈ ਤੇ DR Rajkumar Chabbewal ਜਿਹੜੇ ਨੇ ਬਿਲਕੁਲ ਫਿੱਟ ਬਹਿੰਦੇ ਨੇ ਉਸ ਸੀਟ ਵਾਸਤੇ, ਤੇ ਦੂਜਾ ਉਹਨਾਂ ਦੀ ਕਰਮ ਭੂਮੀ ਵੀ ਹੁਸ਼ਿਆਰਪੁਰ ਹੀ ਹੈ। ਭਾਵੇਂ ਉਹ ਹੁਣ ਤੱਕ ਵਿਧਾਇਕ ਹੀ ਰਹੇ ਨੇ, ਪਰ ਉਹਨਾਂ ਦੀ ਸਿਆਸੀ ਜਿਹੜੀ ਜਿੰਨੀ ਵੀ ਜਿਹੜਾ ਜੀਵਨ ਰਿਹਾ ਹੈ ਉਹ ਕਿਉਂਕਿ ਉਹ ਪੇਸ਼ੇ ਤੋਂ ਡਾਕਟਰ ਨੇ ਤੇ ਉਹ ਉਸ ਖੇਤਰ ਅੰਦਰ ਵਿਚਰਦੇ ਰਹੇ ਨੇ, ਤੇ ਜਿੱਤਾਂ ਦਰਜ ਕਰਦੇ ਰਹੇ ਨੇ। ਤੇ ਦੂਸਰੀ ਸਭ ਤੋਂ ਵੱਡੀ ਗੱਲ, ਉਹਨਾਂ ਦਾ ਜੋ ਇੱਕ ਬੇਦਾਗ ਉਹਨਾਂ ਦੀ ਪਰਸਨੈਲਿਟੀ ਹੈ, ਉਸ ਨੂੰ ਵੀ ਕੈਸ਼ ਕਰਨ ਦੀ ਆਮ ਆਦਮੀ ਪਾਰਟੀ ਕੋਸ਼ਿਸ਼ ਕਰੇਗੀ।
ਜੀ ਜੀ
ਤੇ ਤੀਜੀ ਗੱਲ ਜਿਹੜੀ ਸਭ ਤੋਂ ਵੱਧ ਮਹੱਤਵਪੂਰਨ ਹੈ ਕਿ 8 ਉਮੀਦਵਾਰ ਲੋਕ ਸਭਾ ਦੇ ਆਮ ਆਦਮੀ ਪਾਰਟੀ ਨੇ ਬੀਤੇ ਕੱਲ ਐਲਾਨੇ ਨੇ ਤੇ 9ਵੇਂ ਦਾ ਐਲਾਨ Dainik Savera ਕਰ ਰਿਹਾ ਹੈ।
ਜੀ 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 ਜੀ
ਸੋ 9 ਉਮੀਦਵਾਰਾਂ ਦਾ ਨਾਮ ਸਾਹਮਣੇ ਆ ਚੁੱਕਾ ਹੈ ਆਮ ਆਦਮੀ ਪਾਰਟੀ ਦੇ। ਅਸੀਂ ਸੂਤਰਾਂ ਦੇ ਹਵਾਲੇ ਨਾਲ ਭਾਵੇਂ ਇਹ ਖਬਰ ਦੇ ਰਹੇ ਹਾਂ, ਕਿਉਂਕਿ ਹਾਲੇ ਸਵੇਰ ਦੇ 9 ਵਜੇ ਨੇ, 9:30 ਵਜੇ ਨੇ, ਪਰ 2 ਵਜੇ ਜਾਂ 2 ਵਜੇ ਤੋਂ ਪਹਿਲਾਂ ਹੀ ਇਹ ਸਪਸ਼ਟ ਹੋ ਜਾਏਗਾ। 2 ਵਜੇ ਜੁਆਇਨਿੰਗ ਜਿਹੜੀ ਹੈ ਡਾਕਟਰ ਰਾਜਕੁਮਾਰ ਚੱਬੇਵਾਲ ਦੀ ਮੁੱਖ ਮੰਤਰੀ ਨਿਵਾਸ ਚੰਡੀਗੜ੍ਹ ਦੇ ਵਿੱਚ ਭਗਵੰਤ ਸਿੰਘ ਮਾਨ ਤੇ ਆਮ ਆਦਮੀ ਪਾਰਟੀ ਦੀ ਚੋਟੀ ਦੀ ਲੀਡਰਸ਼ਿਪ ਦੀ ਮੌਜੂਦਗੀ ਦੇ ਵਿੱਚ ਤੈਅ ਹੈ। ਇਹ ਅਸੀਂ ਦਾਅਵੇ ਨਾਲ ਤੇ ਜ਼ਿੰਮੇਵਾਰੀ ਨਾਲ ਇਹ ਖਬਰ ਦੇ ਰਹੇ ਹਾਂ।
ਜੀ ਜੀ ਜੀ, ਤਮਾਮ ਜਾਣਕਾਰੀ ਦੇਣ ਲਈ ਧੰਨਵਾਦ। ਤਾਂ ਇਹ ਸੀ ਸਾਡੇ ਸਹਿਯੋਗੀ ਨੀਲ, ਜਿਨ੍ਹਾਂ ਨੇ ਇਹ ਦਾਅਵੇ ਦੇ ਨਾਲ ਕਿਹਾ ਹੈ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਜਿਹੜੇ ਨੇ ਉਹ ਕਾਂਗਰਸ ਦਾ ਜਲਦੀ ਹੀ ਪੱਲਾ ਛੱਡ ਕੇ ਆਪ ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਦੱਸ ਦਈਏ ਕਿ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ Dainik Savera ਦੇ ਉੱਤੇ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਜਿਹੜੇ ਹੁਸ਼ਿਆਰਪੁਰ ਤੋਂ ਵਿਧਾਇਕ ਨੇ ਡਾਕਟਰ ਰਾਜਕੁਮਾਰ ਚੱਬੇਵਾਲ, ਬੜੀ ਹੀ ਵਧੀਆ ਪਰਸਨੈਲਿਟੀ ਹੈ ਉਹਨਾਂ ਦੀ, ਕਈ ਸਾਲਾਂ ਤੋਂ ਸਿਆਸੀ ਲੀਡਰ ਰਹਿ ਚੁੱਕੇ ਨੇ ਅਤੇ ਵਿਧਾਇਕ ਰਹਿ ਚੁੱਕੇ ਨੇ ਅਤੇ ਅੱਜ ਉਹ ਆਪ ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਅਤੇ ਇੰਨਾ ਹੀ ਨਹੀਂ, ਆਪ ਲੋਕ ਸਭਾ ਚੋਣਾਂ ਲਈ ਉਹਨਾਂ ਨੂੰ ਉਮੀਦਵਾਰ ਵੀ ਹੁਸ਼ਿਆਰਪੁਰ ਤੋਂ ਐਲਾਨ ਸਕਦੀ ਹੈ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।